ਅੰਮ੍ਰਿਤਪਾਲ ਸਿੰਘ ਵੀ ਕਹਿੰਦਾ ਮੈਂ ਚੀਫ ਮਿਨਿਸਟਰ ਬਣਨਾ ਹੈ, ਤੇ ਉਹਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਚੀਫ ਮਿਨਿਸਟਰ ਕੋਲੇ ਕਿੰਨੀ ਕੁ ਪਾਵਰ ਹੈ ਤੇ ਕੀ ਕਰ ਸਕਦਾ ਹੈਗਾ।
ਜੀ। ਜੀ।
ਐਵੇਂ ਨਹੀਂ ਇਹ ਕਹਿ ਦੇਣਾ ਚਾਹੀਦਾ ਕਿ ਮੈਂ ਹੁਣ ਖਾਲਿਸਤਾਨ ਦੀ ਲੜਾਈ ਛੱਡ ਕੇ, ਭਿੰਡਰਾਂ ਵਾਲਿਆਂ ਦੀ ਲੜਾਈ ਛੱਡ ਕੇ ਤੇ ਚੀਫ ਮਿਨਿਸਟਰ ਬਣਨਾ। ਹੁਣ ਇਹ ਇੱਕ ਸਬਕ ਹੈ ਜਿਹੜੇ ਬੰਦੇ ਖਾਲਿਸਤਾਨ ਨੂੰ ਛੱਡ ਕੇ ਭੱਜ ਰਹੇ ਹੈ।
ਜੀ। ਜੀ।
ਸਾਡੇ ਖਿਲਾਫ ਦੋ ਹਥਿਆਰ ਹੈਗੇ ਆ।
ਜੀ।
ਇੱਕ ਤਾਂ ਪਾਕਿਸਤਾਨ ਦੇ ਨਾਲ ਜਿਹੜਾ ਜੰਗ ਛੇੜਨਾ ਚਾਹੁੰਦਾ ਹੈ ਮੋਦੀ ਜਾਂ ਹਿੰਦੂਤਵਾ ਦੇ ਲੋਕ, ਨਿਸ਼ਾਨਾ ਸਾਡੇ ਉੱਤੇ ਹੀ ਹੈ, ਕਿਉਂ ਕਰਕੇ ਇੰਡੀਆ ਵੀ ਨਿਊਕਲੀਅਰ ਪਾਵਰ ਹੈ, ਪਾਕਿਸਤਾਨ ਵੀ ਨਿਊਕਲੀਅਰ ਪਾਵਰ ਹੈ।
ਜੀ।
ਇਹ ਸਿੱਖਾਂ ਨੂੰ ਤੇ ਪਾਕਿਸਤਾਨ ਨੂੰ ਰੋੜਨਾ ਹੈ, ਫਿਰ ਇਹ ਤਿੰਨੇ ਗੇਟ ਭਾਖੜਾ ਦੇ, ਪੌਂਗ ਦੇ ਤੇ ਰਣਜੀਤ ਸਾਗਰ ਡੈਮ ਦੇ ਖੋਲ੍ਹ ਸਕਦੇ ਹੈ।
ਮਾਨ ਸਾਹਿਬ, ਮੈਂ ਅਖੀਰਲਾ ਸਵਾਲ ਕਰਦਾ, ਅਗਰ ਪੰਜਾਬ ਦੇ ਲੋਕ ਤੁਹਾਨੂੰ ਬਣਾ ਦਿੰਦੇ ਮੁੱਖ ਮੰਤਰੀ, ਜਿਵੇਂ ਭਗਵੰਤ ਮਾਨ ਕਹਿੰਦੇ ਵੀ ਮੈਂ ਸਫਾਈਆਂ ਕਰਾਂਗਾ ਤੇ ਉਸ ਤੋਂ ਬਾਅਦ ਬੰਨ ਚੰਗੇ ਤਿਆਰ ਕਰਾਂਗਾ, ਤੁਸੀਂ ਕਿਹੜਾ ਸਿਸਟਮ ਲੈ ਕੇ ਆਓਗੇ ਕਿ ਪੰਜਾਬ ਦੇ ਲੋਕ ਮਾਰੇ ਨਾ ਜਾਣ, ਪੰਜਾਬ ਦੇ ਲੋਕ ਰੁੜਨ ਨਾ, ਮਾਲੀ ਰੱਖਿਆ ਹੋ ਸਕੇ?
ਸਾਥ ਸਾਥ ਜਦੋਂ ਮੈਨੂੰ 5 ਸਾਲ ਕੈਦ ਕੀਤਾ, ਤਨਹਾਈ ਦੀ ਕੈਦ ਕੀਤੀ ਹੈ, ਮੈਨੂੰ ਕਹਿੰਦੇ ਸੀ ਤੈਨੂੰ ਚੀਫ ਮਿਨਿਸਟਰ ਬਣਾ ਦਾਂਗੇ, ਤੇ ਮੈਂ ਉੱਤਰ ਦਿੱਤਾ ਸੀਗਾ ਕਿ ਨਹਿਰੂ 5 ਸਾਲ ਜੇਲ੍ਹ ਦੇ ਵਿੱਚ ਮੇਰੇ ਵਰਗਣ ਰਿਹਾ, ਨਹਿਰੂ ਤਾਂ ਪ੍ਰਾਈਮ ਮਿਨਿਸਟਰ ਤੁਸੀਂ ਬਣਾਤਾ ਤੇ ਮੈਨੂੰ ਚੀਫ ਮਿਨਿਸਟਰ ਬਣਾਉਂਦੇ ਹੋ, ਮੈਨੂੰ ਮਨਜ਼ੂਰ ਨਹੀਂ ਹੈ।
ਜੀ ਮਾਨ ਸਾਹਿਬ। ਜੀ। ਜੀ। ਜੀ।
ਮੈਂ ਬਣੂੰਗਾ ਤੇ ਬਣੂੰਗਾ ਪ੍ਰਾਈਮ ਮਿਨਿਸਟਰ, ਚੀਫ ਮਿਨਿਸਟਰ ਨਹੀਂ ਮੈਂ ਬਣੂੰਗਾ।
ਜੀ।
ਚੀਫ ਮਿਨਿਸਟਰ ਦੇ ਕੋਲੇ ਕੀ ਹੈ? ਕੁਛ ਵੀ ਨਹੀਂ ਹੈ।
ਜੀ ਜੀ।
ਉਹ ਕੀ ਕਰ ਰਿਹਾ ਹੈਗਾ?
ਹਾਂਜੀ।
ਲੋਕਾਂ ਦਾ ਜਿਹੜਾ ਨਿਯਮ ਹੈ ਸਰਕਾਰ ਦਾ, ਜਿਹੜੀ ਇਹ ਕਿਤਾਬ ਹੈਗੀ ਹੈ ਮਾਲ ਮਹਿਕਮੇ ਦੀ, ਉਹ ਕਹਿੰਦੀ ਹੈ ਕਿ 3 ਮਹੀਨੇ ਬਾਰਿਸ਼ਾਂ ਤੋਂ ਪਹਿਲਾਂ ਸਰਕਾਰ ਸਾਰੇ ਡੀਸੀਆਂ ਨੂੰ ਹੁਕਮ ਦਊਗੀ ਕਿ ਜਿੰਨੀਆਂ ਵੀ ਨਹਿਰਾਂ ਨੇ, ਜਿੰਨੇ ਵੀ ਦਰਿਆ ਹੈ, ਜਿੰਨੇ ਵੀ ਚੋਏ ਹੈ, ਜਿੰਨੇ ਵੀ ਆਹ ਡਰੇਨਾਂ ਹੈਗੀਆਂ, ਉਹਨਾਂ ਦੇ ਕੰਢੇ ਤਕੜੇ ਕਰੋ, ਜਿਹਦੇ ਨਾਲ ਉਹ ਪਾਣੀ ਦੇ ਨਾਲ ਇਹ ਉਛਲਣ ਨਾ ਤੇ ਲੋਕਾਂ ਦਾ ਨੁਕਸਾਨ ਨਾ ਹੋਵੇ।
ਜੀ। ਜੀ।
ਤੇ ਜੇ ਇਹ ਗੇਟ ਖੋਲ੍ਹਣਗੇ, ਉਹ ਚੀਨੀ ਵੀ ਪਾਕਿਸਤਾਨ ਦੇ ਨਾਲ ਰਲ ਕੇ ਬ੍ਰਹਮਪੁੱਤਰਾ ਦੇ ਗੇਟ ਖੋਲ੍ਹ ਸਕਦੇ ਆ।
ਜੀ। ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਕੋਲ। ਸਿਮਰਨਜੀਤ ਸਿੰਘ ਮਾਨ ਸਾਹਿਬ ਸਾਡੇ ਨਾਲ ਖੱਬੇ ਪਾਸੇ ਬੈਠੇ ਹੋਏ ਨੇ। ਸੋ ਪਹਿਲੀ ਵਾਰੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਸਾਡੇ ਨਾਲ ਗੱਲਬਾਤ ਦਾ ਵਿਚਾਰ ਚਰਚਾ ਕਰਨ ਵਾਸਤੇ ਜੁੜੇ ਨੇ। ਸੋ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਦਿਆ ਜੀ। ਸੋ ਹੜ੍ਹਾਂ ਦੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਜਿਹੜੇ ਕਿ ਪੰਜਾਬ ਦੇ ਘੱਟੋ ਘੱਟ 7 ਜ਼ਿਲ੍ਹਿਆਂ ਦੇ ਵਿੱਚ ਪਾਣੀ ਹੀ ਪਾਣੀ ਹੈ। ਐਂ ਲੱਗਦਾ ਵੀ ਜਿਵੇਂ 88 ਵਾਲਾ ਮਾਹੌਲ ਦੁਬਾਰਾ ਆ ਚੁੱਕਿਆ ਹੈਗਾ। ਲੋਕ ਬੇਘਰ ਹੋ ਗਏ ਨੇ, ਲੋਕਾਂ ਦੇ ਘਰ ਰੁੜ ਚੁੱਕੇ ਨੇ। ਸੋ ਗੱਲਬਾਤ ਕਰਦੇ ਹਾਂ। ਸੋ ਮਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਨ ਸਾਹਿਬ ਜੀ, ਤੁਸੀਂ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਪਹਿਲੀ ਵਾਰੀ ਇੰਟਰਵਿਊ ਦਾ ਸਮਾਂ ਦਿੱਤਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਕਿਰਪਾ ਤੁਹਾਡੀ ਜੀ।
ਮਾਨ ਸਾਹਿਬ ਜੀ, ਆਪਾਂ ਜੇ ਗੱਲ ਕਰੀਏ 1988 ਦੀ, 88 ਦੇ ਵਿੱਚ ਵੀ ਪੰਜਾਬ ਨੇ ਬਹੁਤ ਸੰਤਾਪ ਹੰਢਾਇਆ। ਜੇ 47 ਦੀ ਗੱਲ ਕਰੀਏ ਤਾਂ ਵੀ ਬਹੁਤ ਸੰਤਾਪ ਹੰਢਾਇਆ। ਹਮੇਸ਼ਾ ਹੀ ਪੰਜਾਬ ਦੇ ਵਿੱਚ ਨਸ਼ੇ ਦੀ ਮਾਰ ਪੈਂਦੀ ਹੈ, ਪਾਣੀ ਦੀ ਮਾਰ ਪੈਂਦੀ ਹੈ, ਜੰਗ ਦੀ ਮਾਰ ਪੈਂਦੀ ਹੈ। ਹੁਣ ਜਿਹੜੀ ਆਫਤ ਆਈ ਹੈ ਪਾਣੀ ਦੀ, ਜਿਹੜੀ ਆ 2025 ਦੇ ਵਿੱਚ ਜਿਹੜਾ ਪਾਣੀ ਆਇਆ ਹੈਗਾ, ਤੁਹਾਨੂੰ ਕੀ ਲੱਗਦਾ ਹੈ ਵੀ ਇਹ ਕੁਦਰਤੀ ਆਫਤ ਹੈਗੀ ਹੈ ਜਾਂ ਇਸ ਦੇ ਪਿੱਛੇ ਦੀ ਕੋਈ ਹੋਰ ਵਜ੍ਹਾ ਹੈਗੀ ਹੈ ਜੀ?
ਤੁਸੀਂ 88 ਦੀ ਗੱਲ ਕੀਤੀ ਹੈ ਤੇ 88 ਦੇ ਵਿੱਚ ਖਾਲਿਸਤਾਨ ਦੀ ਲੜਾਈ ਬਹੁਤ ਉੱਭਰ ਕੇ ਅੱਗੇ ਆਈ ਸੀ।
ਜੀ ਜੀ। ਜੀ।
ਫਿਰ ਸੈਂਟਰ ਦੇ ਵਿੱਚ ਰਾਜੀਵ ਗਾਂਧੀ ਦੀ ਸਰਕਾਰ ਸੀ, ਉਹਨਾਂ ਨੇ ਗੇਟ ਭਾਖੜਾ ਸਤਲੁਜ ਦੇ ਖੋਲ੍ਹਤੇ ਸੀਗੇ ਬਿਆਸ ਦੇ, ਕਿ ਇੱਕ ਵਾਰੀ ਸਿੱਖਾਂ ਨੂੰ ਦੱਸ ਦਈਏ ਕਿ ਤੁਹਾਡੇ ਨਾਲ ਕੀ ਬੀਤੂਗਾ ਜੇ ਤੁਸੀਂ ਬਗਾਵਤ ਕਰੋਗੇ।
ਜੀ। ਜੀ। ਹਾਂਜੀ। ਜੀ।
ਸੋ ਉਹ ਤਾਂ ਸਮਾਂ ਨਿਕਲ ਗਿਆ, ਪਰ ਹੁਣ ਜਿਹੜਾ ਹੋਇਆ ਇਹ ਨਲਾਇਕੀ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ, ਸੈਂਟਰ ਗੌਰਮੈਂਟ ਦੀ, ਕਿ ਉਹਨਾਂ ਨੇ ਹਿਸਾਬ ਕਿਤਾਬ ਨਹੀਂ ਰੱਖਿਆ ਕਿ ਕਿੰਨਾ ਮੀਂਹ ਪੈ ਰਿਹਾ ਹੈ ਤੇ ਸਰੋਵਰ ਪੌਂਗ ਡੈਮ ਤੇ ਦੂਸਰਾ ਰਣਜੀਤ ਸਾਗਰ ਡੈਮ ਇਹ ਕਿੰਨੇ ਭਰ ਰਹੇ ਆ।
ਹੂੰ ਜੀ। ਜੀ ਜੀ। ਜੀ।
ਸੋ ਇਹ ਅਣਗਹਿਲੀ ਕਰਕੇ ਜਦੋਂ ਪਾਣੀ ਜ਼ਿਆਦਾ ਆ ਗਿਆ ਤਾਂ ਫਿਰ ਮਜਬੂਰਨ ਇੰਡੀਆ ਨੂੰ ਇਹ ਗੇਟ ਖੋਲ੍ਹਣੇ ਪੈ ਗਏ ਆ ਤੇ ਸਾਨੂੰ ਡੁਬੋਤਾ।
ਹਾਂਜੀ। ਜੀ। ਜੀ।
ਹੁਣ ਸਾਡੇ ਖਿਲਾਫ ਦੋ ਹਥਿਆਰ ਹੈਗੇ ਆ।
ਜੀ।
ਇੱਕ ਤਾਂ ਪਾਕਿਸਤਾਨ ਦੇ ਨਾਲ ਜਿਹੜਾ ਜੰਗ ਛੇੜਨਾ ਚਾਹੁੰਦਾ ਹੈ ਮੋਦੀ ਜਾਂ ਹਿੰਦੂਤਵਾ ਦੇ ਲੋਕ, ਨਿਸ਼ਾਨਾ ਸਾਡੇ ਉੱਤੇ ਹੀ ਹੈ, ਕਿਉਂ ਕਰਕੇ ਇੰਡੀਆ ਵੀ ਨਿਊਕਲੀਅਰ ਪਾਵਰ ਹੈ, ਪਾਕਿਸਤਾਨ ਵੀ ਨਿਊਕਲੀਅਰ ਪਾਵਰ ਹੈ, ਤੇ ਜੇ ਜੰਗ ਲੱਗ ਗਿਆ ਤੇ ਸਿੱਖ ਸਿਵਲਾਈਜੇਸ਼ਨ, ਭਾਈਚਾਰਾ ਬਿਲਕੁਲ ਸਾਡੀ ਕੌਮ ਤਬਾਹ ਹੋ ਜਾਊਗੀ, ਨਾਲ ਹੀ ਹਿੰਦੂ ਪੰਜਾਬੀ ਵੀ, ਈਸਾਈ ਵੀ।
ਜੀ। ਜੀ ਮਾਨ ਸਾਹਿਬ।
ਤੇ ਦੂਸਰੀ ਹੈ ਕਿ ਇਹ ਹਾਈਡਰੋਲੋਜੀਕਲ ਵਾਰ ਵੀ ਕਰ ਸਕਦੇ ਹੈ ਕਿ ਜੇ ਸਿੱਖਾਂ ਨੂੰ ਤੇ ਪਾਕਿਸਤਾਨ ਨੂੰ ਰੋੜਨਾ, ਫਿਰ ਇਹ ਤਿੰਨੇ ਗੇਟ ਭਾਖੜਾ ਦੇ, ਪੌਂਗ ਦੇ ਤੇ ਰਣਜੀਤ ਸਾਗਰ ਡੈਮ ਦੇ ਖੋਲ੍ਹ ਸਕਦੇ ਹੈ। ਤਾਂ ਇਸ ਤਰ੍ਹਾਂ ਦੀ ਮਾਹੌਲ ਬਣਾ ਸਕਦੇ ਆ। ਪਰ ਰੱਬ ਦੀ ਕਿਰਪਾ ਹੈ, ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਉਹਦੇ ਵਿੱਚ ਪਾਣੀ ਦਿੱਤਾ ਗਿਆ ਹੈਗਾ ਤਿੰਨ ਦਰਿਆਵਾਂ ਦਾ ਪਾਕਿਸਤਾਨ ਨੂੰ ਤੇ ਉਹ ਇੰਡੀਆ ਨੇ ਰੱਦ ਕਰਤੀ ਹੈ।
ਜੀ ਜੀ
ਪਰ ਜਿਹੜੀ ਕੁਦਰਤ ਹੈ, ਰੱਬ ਹੈ, ਉਹਨੂੰ ਬੇਇਨਸਾਫੀ ਮਨਜ਼ੂਰ ਨਹੀਂ ਹੁੰਦੀ। ਹੁਣ ਇਹਨੂੰ ਮੋਦੀ ਨੂੰ ਪੁੱਛੋ ਕਿ ਹੁਣ ਤੇਰੀ ਇੰਡਸ ਵਾਟਰ ਟ੍ਰੀਟੀ ਕਿੱਥੇ ਹੈ ਜਦੋਂ ਇਹ ਪਾਣੀ ਪਾਣੀ ਪਾਕਿਸਤਾਨ ਨੂੰ ਜਾ ਰਿਹਾ। ਠੀਕ ਹੈ, ਹਾਂ ਇਹ ਰੱਬ ਦੀ ਮਿਹਰ ਹੈ ਕਿ ਜਿਹੜੀ ਇਹਨਾਂ ਨੇ ਇੰਡਸ ਵਾਟਰ ਟ੍ਰੀਟੀ ਰੱਦ ਕੀਤੀ ਤੇ ਇਹਨਾਂ ਨੂੰ ਸਬਕ ਮਿਲਿਆ। ਪਰ ਸਬਕ ਸਾਨੂੰ ਸਿੱਖਾਂ ਨੂੰ ਮਿਲਿਆ, ਹਿੰਦੂਤਵਾ ਨੂੰ ਨਹੀਂ ਮਿਲਿਆ, ਕਿਉਂ ਕਰਕੇ ਉਹ ਬਹੁਤ ਦੂਰ ਹੈਗੇ ਆ। ਪਰ ਇਹਦੇ ਨਾਲ ਨਾਲ ਹੀ ਜਦ ਦਾ ਇੰਡਸ ਵਾਟਰ ਟ੍ਰੀਟੀ ਤੋੜੀ ਹੈ, ਚੀਨ ਨੇ ਆਪਣੀ ਧਰਤੀ ਬ੍ਰਹਮਪੁੱਤਰਾ ਦਰਿਆ ਦੇ ਉੱਤੇ ਡੈਮਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਨਾਲ ਪਾਣੀ ਬੰਗਾਲ ਨੂੰ ਬਹੁਤ ਘੱਟ ਆਊਗਾ ਤੇ ਉੱਥੇ ਨੁਕਸਾਨ ਬਹੁਤ ਹੋਊਗਾ। ਤੇ ਜੇ ਇਹ ਗੇਟ ਖੋਲ੍ਹਣਗੇ, ਉਹ ਚੀਨੀ ਵੀ ਪਾਕਿਸਤਾਨ ਦੇ ਨਾਲ ਰਲ ਕੇ ਬ੍ਰਹਮਪੁੱਤਰਾ ਦੇ ਗੇਟ ਖੋਲ੍ਹ ਸਕਦੇ ਆ। ਸੋ ਮੇਰਾ ਮਤਲਬ ਇਹ ਬਾਜੀ ਹੁਣ ਬਰਾਬਰ ਦੀ ਹੈ। ਤੇ ਜਿਹੜਾ ਇਹ ਸਾਰਾ ਕੁਝ ਕੀਤਾ ਹੈ, ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ, ਉਹਦੇ ਵਿੱਚ ਕੋਈ ਵੀ ਸਿੱਖ ਹੈ ਨਹੀਂਗਾ। ਸਾਰੇ ਇੰਡੀਆ ਦੇ ਬੰਦੇ ਉੱਥੇ ਭਰੇ ਹੋਏ ਹੈ। ਉਹਨਾਂ ਨੂੰ ਪੰਜਾਬ ਦੇ ਬਾਰੇ, ਸਿੱਖਾਂ ਦੇ ਬਾਰੇ ਪਤਾ ਕੁਛ ਨਹੀਂ ਹੈਗਾ। ਤੋ ਮੇਰਾ ਮਤਲਬ ਇਸ ਤਰ੍ਹਾਂ ਇਹ ਹੋਇਆ ਹੈ। ਤੇ ਸਭ ਤੋਂ ਮਾੜੀ ਗੱਲ ਹੈ ਕਿ ਜਿਹੜਾ ਰਣਜੀਤ ਸਾਗਰ ਡੈਮ ਹੈ, ਉਸ ਨੂੰ ਖੋਲ੍ਹ ਦੇਣਾ ਤੇ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਡੋਬ ਦੇਣਾ ਪਾਕਿਸਤਾਨ ਦੇ ਵਿੱਚ, ਇਹ ਬੜੀ ਕਮੀਨੀ ਸ਼ਰਾਰਤ ਹੈ ਹਿੰਦੂਤਵਾ ਦੀ ਸਰਕਾਰ ਮੋਦੀ ਸਾਹਿਬ ਦੀ ਕਿ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਡੁਬੋ ਦਿੱਤਾ ਹੈਗਾ।
ਸੋ ਮਾਨ ਸਾਹਿਬ ਜੀ, ਗੱਲ ਕਰੀਏ ਆਪਾਂ ਸਰਕਾਰ ਦੀ, ਕਹਿੰਦੇ ਵੀ ਮੌਸਮ ਵਿਭਾਗ ਜਿਹੜਾ ਕੱਲੀ ਕੱਲੀ ਗੱਲ ਦੱਸਦਾ ਵੀ ਇੰਨੀ ਹਨੇਰੀ ਆਵੇਗੀ, ਇੰਨਾ ਪਾਣੀ ਆਵੇਗਾ, ਫਿਰ ਇਹਨਾਂ ਦੀ ਸਾਰੀ ਸਾਜ਼ਿਸ਼ ਦੇ ਤਹਿਤ ਹੀ ਹੁੰਦਾ ਸਭ ਕੁਝ।
ਤੇ ਫਿਰ ਮੈਂ ਦੱਸਿਆ ਤਾਂ ਹੈ ਕਿ ਜਦੋਂ ਇਹਨਾਂ ਦੇ ਕੋਲੇ ਸਾਰਾ ਡੇਟਾ ਹੈਗਾ ਕਿ ਇੰਨਾ ਬਾਰਿਸ਼ ਆਊਗੀ, ਇੰਨੀ ਬਰਫ਼ ਢਲੂਗੀ, ਤੇ ਫਿਰ ਇਹਨਾਂ ਨੇ ਸਮੇਂ-ਸਮੇਂ ਸਿਰ ਗੇਟ ਕਿਉਂ ਨਹੀਂ ਖੋਲ੍ਹੇ ਕਿ ਜਿਹੜੀ ਡੈਮ ਦੇ ਸਰੋਵਰ ਨੇ ਉਹਦੇ ਮੁਤਾਬਕ ਉਹ ਭਰਦੇ ਰਹਿਣ ਤੇ ਇਹ ਉੱਤੋਂ ਦੀ ਨਾ ਡੁੱਲਣ ਡੈਮ ਦੇ ਉੱਤੋਂ ਦੀ।
ਜੀ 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 ਜੀ
ਸੋ ਇਹ ਸਾਰੀ ਚੀਜ਼ ਨਲਾਇਕੀ ਵੀ ਹੈ, ਸਾਜ਼ਿਸ਼ ਵੀ ਹੈ ਕਿ ਸਿੱਖਾਂ ਨੂੰ ਇਹ ਸਬਕ ਸਿਖਾਉਣਾ, ਕਿਉਂ ਕਰਕੇ ਕੈਨੇਡਾ ਦੇ ਵਿੱਚ ਵੀ 3 ਸਿੱਖ ਮਾਰਤੇ ਹੈ ਮੋਦੀ ਸਰਕਾਰ ਨੇ, ਵਲਾਇਤ ਦੇ ਵਿੱਚ ਵੀ ਖੰਡੇ ਨੂੰ ਮਾਰਤਾ, ਪਾਕਿਸਤਾਨ ਦੇ ਵਿੱਚ ਵੀ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ ਤੇ ਰੋਡੇ ਨੂੰ ਮਾਰ ਦਿੱਤਾ ਹੈਗਾ।
ਜੀ ਜੀ ਜੀ।
ਸੋ ਮੇਰਾ ਮਤਲਬ ਹੈ ਕਿ ਜਿਹੜੇ ਸਿੱਖ ਖਾਲਿਸਤਾਨ ਤੇ ਆਜ਼ਾਦੀ ਦੀ ਗੱਲ ਕਰਦੇ ਹੈ, ਉਹਨਾਂ ਨੂੰ ਇਹ ਇੰਡੀਆ ਦੀ ਸਰਕਾਰ ਮਰਵਾ ਰਹੀ ਹੈ।
ਜੀ। ਸੋ ਮਾਨ ਸਾਹਿਬ ਜੀ, ਗੱਲ ਕਰੀਏ ਆਪਾਂ ਆਮ ਸਮੇਂ ਦੀ, ਜਦੋਂ ਪਾਣੀ ਰਾਜਸਥਾਨ ਨੂੰ ਭੇਜਿਆ ਜਾਂਦਾ ਨਹਿਰਾਂ ਦੇ ਵਿੱਚ, ਜੇ ਅੱਜ ਹੜ੍ਹ ਆਏ ਨੇ ਤਾਂ ਉਹ ਨਹਿਰਾਂ ਕਹਿੰਦੇ ਵੀ ਦੋ ਤਿੰਨ ਨਹਿਰਾਂ ਬਹੁਤ ਵੱਡੀਆਂ ਹੈਗੀਆਂ, ਉਹ ਬੰਦ, ਪਾਣੀ ਬਿਲਕੁਲ ਨਹੀਂ ਜਾ ਰਿਹਾ ਉਹਦੇ 'ਚ।
ਨਹੀਂ, ਉਹਨਾਂ ਨੇ ਸਾਨੂੰ ਸਬਕ ਸਿਖਾਉਣਾ, ਪਾਕਿਸਤਾਨ ਨੂੰ ਸਬਕ ਸਿਖਾਉਣਾ ਕਿ ਅਸੀਂ ਕੀ ਕਰ ਸਕਦੇ ਹਾਂ ਜੇ ਤੁਸੀਂ ਸਾਡੇ ਨਾਲ ਸਾਡੇ ਹੇਠ ਲੱਗ ਕੇ ਚੱਲੋਗੇ ਨਹੀਂ।
ਜੀ ਜੀ।
ਗੱਲ ਇਹ ਹੈ।
ਜੀ। ਸੋ ਮਾਨ ਸਾਹਿਬ ਜੀ, ਗੱਲ ਕਰੀਏ ਆਪਾਂ ਭਗਵੰਤ ਮਾਨ ਸਰਕਾਰ ਦੀ, ਮੁੱਖ ਮੰਤਰੀ ਮਾਨ ਸਾਹਿਬ ਭਗਵੰਤ ਮਾਨ, ਜਦੋਂ ਉਹਨਾਂ ਨੇ ਮੁੱਖ ਮੰਤਰੀ ਬਣਨਾ ਸੀਗਾ, ਇਹ ਗੱਲ ਕਹਿੰਦੇ ਸੀ ਵੀ ਜਦੋਂ ਅਸੀਂ ਆਵਾਂਗੇ, ਅਸੀਂ ਚੰਗਾ ਸਿਸਟਮ ਲੈ ਕੇ ਆਵਾਂਗੇ, ਦਰਿਆਵਾਂ ਨੂੰ ਸਾਫ਼ ਕਰਾਂਗੇ, ਬੰਨ ਚੰਗੇ ਬੰਨਾਂਗੇ, ਉਸ ਤੋਂ ਬਾਅਦ ਜਿਹੜੇ ਲੋਕ ਮਾਰੇ ਨਹੀਂ ਜਾਣਗੇ। ਅੱਜ ਉਹਨਾਂ ਦਾ ਕੁਝ ਬਿਆਨ ਹੋ ਗਿਆ, ਕਹਿੰਦੇ ਵੀ ਇਹ ਤਾਂ ਕੁਦਰਤੀ ਆਫਤ ਸੀ, ਕੀ ਕਹੋਗੇ?
ਹਾਂ, ਫਿਰ ਚੀਫ ਮਿਨਿਸਟਰ ਦਾ ਮਜ਼ਾ ਲੈ ਰਹੇ ਹੈ। ਉੱਧਰੋਂ ਅੰਮ੍ਰਿਤਪਾਲ ਸਿੰਘ ਵੀ ਕਹਿੰਦਾ ਮੈਂ ਚੀਫ ਮਿਨਿਸਟਰ ਬਣਨਾ, ਤੇ ਉਹਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਚੀਫ ਮਿਨਿਸਟਰ ਕੋਲੇ ਕਿੰਨੀ ਕੁ ਪਾਵਰ ਹੈ ਤੇ ਕੀ ਕਰ ਸਕਦਾ ਹੈਗਾ।
ਜੀ। ਜੀ।
ਐਵੇਂ ਨਹੀਂ ਇਹ ਕਹਿ ਦੇਣਾ ਚਾਹੀਦਾ ਕਿ ਮੈਂ ਹੁਣ ਖਾਲਿਸਤਾਨ ਦੀ ਲੜਾਈ ਛੱਡ ਕੇ, ਭਿੰਡਰਾਂ ਵਾਲਿਆਂ ਦੀ ਲੜਾਈ ਛੱਡ ਕੇ ਤੇ ਚੀਫ ਮਿਨਿਸਟਰ ਬਣਨਾ। ਹੁਣ ਇਹ ਇੱਕ ਸਬਕ ਹੈ ਜਿਹੜੇ ਬੰਦੇ ਖਾਲਿਸਤਾਨ ਨੂੰ ਛੱਡ ਕੇ ਭੱਜ ਰਹੇ ਹੈ।
ਜੀ। ਜੀ। ਮਾਨ ਸਾਹਿਬ, ਜਿਹੜੇ ਗੁਆਂਢੀ ਦੇਸ਼ ਸੀਗੇ, ਪਾਣੀ ਨੂੰ ਕਹਿੰਦੇ ਅਸੀਂ ਤਰਸ ਰਹੇ ਹੈਗੇ ਹਾਂ, ਸਾਨੂੰ ਪਾਣੀ ਦਿੰਦੇ ਨਹੀਂ ਹੈਗੇ, ਅੱਜ ਉਹ ਪੰਜਾਬ ਦੀ ਹੈਲਪ ਵਾਸਤੇ ਖੜੇ ਆ ਕੁਛ?
ਨਾ, ਮੇਰਾ ਮਤਲਬ ਰੱਬ ਨੇ ਤੋੜਤੀ ਗਈ ਉਹ ਟ੍ਰੀਟੀ ਜਿਹੜੀ ਇੰਡਸ ਵਾਟਰ ਟ੍ਰੀਟੀ। ਪਹਿਲੀ ਗੱਲ ਤਾਂ ਮੈਂ ਉਹੀ ਕੀਤੀ ਹੈ ਕਿ ਰੱਬ ਨੂੰ ਨਹੀਂ ਭਾਉਂਦਾ ਸੀਗਾ ਕਿ ਪਾਕਿਸਤਾਨ ਨੂੰ ਜਿਹੜਾ ਪਾਣੀ ਦਿੱਤਾ ਗਿਆ ਕਰਾਰਨਾਮੇ ਦੇ ਰਾਹੀਂ, ਉਸ ਨੂੰ ਭੰਗ ਕੀਤਾ ਜਾਵੇ, ਉਸ ਨੂੰ ਤੋੜ ਦਿੱਤਾ ਜਾਵੇ, ਤੇ ਰੱਬ ਨੇ ਫਿਰ ਇਹ ਇਹੋ ਜਿਹੇ ਪਾਣੀ ਕੌਤਕ ਰਚਾਇਆ।
ਜੀ। ਜੀ ਮਾਨ ਸਾਹਿਬ। ਜੀ ਜੀ। ਮਾਨ ਸਾਹਿਬ, ਮੈਂ ਅਖੀਰਲਾ ਸਵਾਲ ਕਰਦਾ, ਅਗਰ ਪੰਜਾਬ ਦੇ ਲੋਕ ਤੁਹਾਨੂੰ ਬਣਾ ਦਿੰਦੇ ਮੁੱਖ ਮੰਤਰੀ, ਜਿਵੇਂ ਭਗਵੰਤ ਮਾਨ ਕਹਿੰਦੇ ਵੀ ਮੈਂ ਸਫਾਈਆਂ ਕਰਾਂਗਾ ਤੇ ਉਸ ਤੋਂ ਬਾਅਦ ਬੰਨ ਚੰਗੇ ਤਿਆਰ ਕਰਾਂਗਾ, ਤੁਸੀਂ ਕਿਹੜਾ ਸਿਸਟਮ ਲੈ ਕੇ ਆਓਗੇ ਕਿ ਪੰਜਾਬ ਦੇ ਲੋਕ ਮਾਰੇ ਨਾ ਜਾਣ, ਪੰਜਾਬ ਦੇ ਲੋਕ ਰੁੜਨ ਨਾ, ਮਾਲੀ ਰੱਖਿਆ ਹੋ ਸਕੇ?
ਸਾਥ ਸਾਥ ਜਦੋਂ ਮੈਨੂੰ 5 ਸਾਲ ਕੈਦ ਕੀਤਾ, ਤਨਹਾਈ ਦੀ ਕੈਦ ਕੀਤੀ ਹੈ, ਮੈਨੂੰ ਕਹਿੰਦੇ ਸੀ ਤੈਨੂੰ ਚੀਫ ਮਿਨਿਸਟਰ ਬਣਾ ਦਾਂਗੇ, ਤੇ ਮੈਂ ਉੱਤਰ ਦਿੱਤਾ ਸੀਗਾ ਕਿ ਨਹਿਰੂ 5 ਸਾਲ ਜੇਲ੍ਹ ਦੇ ਵਿੱਚ ਮੇਰੇ ਵਰਗਣ ਰਿਹਾ, ਨਹਿਰੂ ਤਾਂ ਪ੍ਰਾਈਮ ਮਿਨਿਸਟਰ ਤੁਸੀਂ ਬਣਾਤਾ ਤੇ ਮੈਨੂੰ ਚੀਫ ਮਿਨਿਸਟਰ ਬਣਾਉਂਦੇ ਹੋ, ਮੈਨੂੰ ਮਨਜ਼ੂਰ ਨਹੀਂ ਹੈ।
ਜੀ ਮਾਨ ਸਾਹਿਬ। ਜੀ। ਜੀ। ਜੀ।
ਮੈਂ ਬਣੂੰਗਾ ਤੇ ਬਣੂੰਗਾ ਪ੍ਰਾਈਮ ਮਿਨਿਸਟਰ, ਚੀਫ ਮਿਨਿਸਟਰ ਨਹੀਂ ਮੈਂ ਬਣਦਾ।
ਜੀ।
ਚੀਫ ਮਿਨਿਸਟਰ ਦੇ ਕੋਲੇ ਕੀ ਹੈ? ਕੁਛ ਵੀ ਨਹੀਂ ਹੈ।
ਜੀ ਜੀ
ਉਹ ਕੀ ਕਰ ਰਿਹਾ ਹੈਗਾ?
ਹਾਂਜੀ।
ਲੋਕਾਂ ਦਾ ਜਿਹੜਾ ਨਿਯਮ ਹੈ ਸਰਕਾਰ ਦਾ, ਜਿਹੜੀ ਇਹ ਕਿਤਾਬ ਹੈਗੀ ਹੈ ਮਾਲ ਮਹਿਕਮੇ ਦੀ, ਉਹ ਕਹਿੰਦੀ ਹੈ ਕਿ 3 ਮਹੀਨੇ ਬਾਰਿਸ਼ਾਂ ਤੋਂ ਪਹਿਲਾਂ ਸਰਕਾਰ ਸਾਰੇ ਡੀਸੀਆਂ ਨੂੰ ਹੁਕਮ ਦਊਗੀ ਕਿ ਜਿੰਨੀਆਂ ਵੀ ਨਹਿਰਾਂ ਨੇ, ਜਿੰਨੇ ਵੀ ਦਰਿਆ ਹੈ, ਜਿੰਨੇ ਵੀ ਚੋਏ ਹੈ, ਜਿੰਨੇ ਵੀ ਆਹ ਡਰੇਨਾਂ ਹੈਗੀਆਂ, ਉਹਨਾਂ ਦੇ ਕੰਢੇ ਤਕੜੇ ਕਰੋ, ਜਿਹਦੇ ਨਾਲ ਉਹ ਪਾਣੀ ਦੇ ਨਾਲ ਇਹ ਉਛਲਣ ਨਾ ਤੇ ਲੋਕਾਂ ਦਾ ਨੁਕਸਾਨ ਨਾ ਹੋਵੇ।
ਜੀ ਜੀ ਜੀ।
ਤੇ ਜਿਹੜੀ ਅੰਗਰੇਜ਼ਾਂ ਦੀ ਲਿਖੀ ਹੋਈ ਕਿਤਾਬ ਹੈ, ਉਹਦੇ ਮੁਤਾਬਕ ਹੀ ਭਗਵੰਤ ਮਾਨ ਜੀ ਨੇ ਐਡਮਿਨਿਸਟ੍ਰੇਸ਼ਨ ਨੂੰ ਨਹੀਂ ਚਲਾਇਆ।
ਜੀ।
ਫਿਰ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕਿਹੋ ਜਿਹੇ ਚੀਫ ਮਿਨਿਸਟਰ ਹੈਗੇ ਆ।
ਜੀ। ਮਾਨ ਸਾਹਿਬ, ਮੈਂ ਛੋਟਾ ਜਿਹਾ ਸਵਾਲ ਕਰ ਲੈਣਾ ਜਾਂਦੇ ਜਾਂਦੇ ਵੀ ਜਿਸ ਤਰ੍ਹਾਂ ਕਹਿੰਦੇ ਵੀ ਇਹ ਪੀੜਤ ਲੋਕ ਹੁੰਦੇ ਨੇ, ਹੜ੍ਹ ਪੀੜਤ ਲੋਕ, ਉਹਨਾਂ ਨੂੰ ਬੇੜੀਆਂ ਦੀ ਲੋੜ ਹੁੰਦੀ, ਕਿਸ਼ਤੀਆਂ ਦੀ ਲੋੜ ਹੁੰਦੀ ਹੈ। ਉਹ ਕਿਸ਼ਤੀਆਂ ਤਾਂ ਮਿਲੀਆਂ ਨਹੀਂ। bhagwant mann ਕਹਿੰਦੇ ਮੈਂ ਤਾਂ ਆਪਣਾ ਜਹਾਜ਼ ਦੇ ਦਿੱਤਾ, ਉਹਦੇ ਨਾਲ ਕੀ ਹੋਵੇਗਾ?
ਹੁਣ ਤੁਹਾਨੂੰ ਪਤਾ ਤਾਂ ਹੈ ਮਾਨ ਸਾਹਿਬ ਸਾਡੇ ਜੋਕਰ ਹੈਗੇ ਆ ਤੇ ਹਸਾਉਂਦੇ ਖਿਡਾਉਂਦੇ ਰਹਿੰਦੇ ਆ।
ਜੀ। ਹਾਂਜੀ।
ਫਿਰ ਹੁਣ ਪਰ ਤੁਸੀਂ ਵੀ ਨਹੀਂ ਨਾ ਦੇਖਦੇ, ਤੁਸੀਂ ਵੀ ਉੱਥੇ ਝਾੜੂ ਨੂੰ ਵੋਟਾਂ ਪਾਉਂਦੇ ਹੋ ਜਾਂ ਕਾਂਗਰਸ ਨੂੰ ਪਾ ਦਿੰਦੇ ਹੋ।
ਜੀ
ਚੱਜ ਦਾ ਕੰਮ ਤਾਂ ਪਬਲਿਕ ਨਹੀਂ ਕਰਦੀ ਹੈਗੀ।
ਜੀ।
ਤੇ ਫਿਰ ਭਗਵੰਤ ਮਾਨ ਨੂੰ ਪਿੱਟਦੇ ਹੋ, ਫਿਰ ਬਾਦਲ ਨੂੰ ਪਿੱਟਦੇ ਹੋ, ਫਿਰ ਹੋਰ ਕਿਸੇ ਨੂੰ ਪਿੱਟੀ ਜਾਂਦੇ ਹੋ। ਵੋਟਾਂ ਆਪਣੀ ਮਰਜ਼ੀ ਨਾਲ ਪਾਉਂਦੇ ਹੋ ਤੇ ਫਿਰ 5 ਸਾਲ ਪਿੱਟਦੇ ਰਹਿੰਦੇ ਹੋ ਕਿ ਇਹ ਚੀਫ ਮਿਨਿਸਟਰ ਨਾਲਾਇਕ ਹੈ।
ਜੀ। ਹਾਂਜੀ ਮਾਨ ਸਾਹਿਬ, ਸਰਹੱਦੀ ਲੋਕ ਜਿਹੜੇ ਲੋਕ ਹੈਗੇ ਨੇ ਅੱਜ ਉਹ ਰੋਂਦੇ, ਕਹਿੰਦੇ ਵੀ ਅਸੀਂ ਆਪਦੇ ਕੋਲੋਂ ਪੈਟਰੋਲ ਖਰਚ ਕੀਤੇ ਆ, ਅੱਜ ਸਾਡੀ ਬਾਤ ਨਹੀਂ ਕੋਈ ਪੁੱਛਦਾ।
ਅਸੀਂ ਕੀ ਕੀਤਾ?
ਕਹਿੰਦੇ ਵੀ ਅਸੀਂ ਆਮ ਆਦਮੀ ਪਾਰਟੀ ਦੀ ਇੰਨੀ ਜ਼ਿਆਦਾ ਸਪੋਰਟ ਕੀਤੀ ਹੈ, ਪੈਟਰੋਲ ਵੀ ਅਸੀਂ ਆਪਣੇ ਕੋਲੋਂ ਫੂਕੇ ਹੈਗੇ ਆ, ਅੱਜ ਸਾਨੂੰ ਭਗਵੰਤ ਮਾਨ ਸਾਡੇ ਬਿਲਕੁਲ ਨੇੜੇ ਲੱਭਦਾ ਹੀ ਨਹੀਂ ਕਹਿੰਦੇ।
ਨਾ ਫਿਰ ਜੇ ਉਹਨਾਂ ਦੀ ਮੱਤ ਇਹੋ ਜਿਹੀ ਹੋਈ ਹੈ, ਪੈਟਰੋਲ ਬੇਵਕੂਫਾਂ ਪਿੱਛੇ ਫੂਕ ਦੇਣਾ, ਫਿਰ ਉਹਨਾਂ ਦੀ ਅਕਲ ਦਾ ਜਾਇਜ਼ਾ ਤੁਸੀਂ ਆਪ ਹੀ ਲਾ ਲਓ।
ਜੀ। ਜੀ ਜੀ। ਜੀ। ਠੀਕ ਹੈ। ਸੋ ਦਰਸ਼ਕੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੇਰੇ ਨਾਲ ਸੀਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਪੰਜਾਬ ਦੀ ਗੱਲ ਨੂੰ ਚੁੱਕਦੇ ਨੇ, ਜਿਹੜੇ ਕੌਮ ਦੀ ਗੱਲ ਬੜੀ ਨਿਧੜਕ ਹੋ ਕੇ ਕਰਦੇ ਹੈਗੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਦਿਓ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਮਾਨ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।